ਅੱਜ ਗਣਪਤੀ ਵਿਸਰਜਨ ਦੇ ਸ਼ੁਭ ਦਿਹਾੜੇ ਸੰਬੰਧ ਵਿੱਚ ਦੋਰਾਹਾ ਨਹਿਰ ਤੇ ਲਗਾਏ ਗਏ ਲੰਗਰ ਵਿਖੇ ਗੁਰਸਿਮਰਨ ਸਿੰਘ ਮੰਡ ਪਹੁੰਚੇ। ਉਹਨਾਂ ਦੇ ਦੋਰਾਹਾ ਪਹੁੰਚਣ ਦੇ ਨਾਲ ਹੀ ਦੋਰਾਹਾ ਦੀ ਸਮਾਜ ਸੇਵਕਾ ਗੁਰਜੋਤ ਕੌਰ ਮਾਂਗਟ ਨੂੰ ਉਹਨਾਂ ਦੇ ਦਫ਼ਤਰ ਵਿੱਚ ਹੀ ਦੋਰਾਹਾ ਪੁਲਿਸ ਵੱਲੋਂ ਨਜ਼ਰਬੰਦ ਕਰ ਦਿੱਤਾ ਗਿਆ, ਜਿਸ ਬਾਬਤ ਗੁਰ ਗੁਰਸਿਮਰਨ ਸਿੰਘ ਮੰਡ ਨੇ ਗੁਰਜੋਤ ਕੌਰ ਮਾਂਗਟ ਬਾਰੇ ਬੋਲਦਿਆਂ ਕਿਹਾ ਕਿ ਉਹ ਪਬਲਿਸਿਟੀ ਲਈ ਮੇਰਾ ਵਿਰੋਧ ਕਰ ਰਹੇ ਹਨ। ਉਸ ਦੇ ਹੀ ਉਲਟ ਦੋਰਾਹਾ ਦੀ ਸਮਾਜ ਸੇਵਕਾ ਗੁਰਜੋਤ ਕੌਰ ਮਾਂਗਟ ਨੇ ਕਿਹਾ ਕਿ ਗੁਰਸਿਮਰਨ ਸਿੰਘ ਮੰਡ ਦੋਰਾਹਾ ਵਿਖੇ ਆ ਕੇ ਭੜਕਾਊ ਭਾਸ਼ਣ ਦੇਣੇ ਬੰਦ ਕਰਨ।
ਸਾਹਿਬ, ਅੱਜ ਦੋਰਾਹੇ ਆਏ ਹੋ, ਸਭ ਤੋਂ ਪਹਿਲਾ ਸਵਾਲ ਆ, ਮੈਡਮ ਗੁਰਜੋਤ ਕੌਰ ਪਹੁੰਚੇ ਸੀ ਉਰੇ ਤੁਹਾਡਾ ਵਿਰੋਧ ਕਰਨ ਲਈ, ਉਹਨਾਂ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ ਜੈ। ਅੱਜ ਸਭ ਤੋਂ ਪਹਿਲਾਂ ਤਾਂ ਇੱਕ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਅਸੀਂ।
ਬਿਲਕੁਲ ਜੀ, ਬਿਲਕੁਲ
ਇੱਕ ਭੰਡਾਰਾ ਲਾਇਆ ਹੋਇਆ, ਇੱਕ ਸ਼੍ਰੀ ਗਣਪਤੀ ਜੀ ਦਾ ਵਿਸਰਜਨ, ਜਿਹੜੇ ਲੋਕ ਚੱਲਦੇ ਪਾਣੀ 'ਚ ਵਿਸਰਜਨ ਕਰ ਰਹੇ ਮੂਰਤੀਆਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ
ਇੱਥੇ ਅਸੀਂ ਆਪਦੇ ਕਾਰਜਕਾਲ 'ਚ ਆ, ਉਹ ਆ ਕੇ ਵਿਰੋਧ ਪ੍ਰਦਰਸ਼ਨ ਕਰ ਰਹੀ ਆ।
ਬਿਲਕੁਲ
ਮੈਂ ਬੀਬੀ ਨੂੰ ਇਹ ਸਵਾਲ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ ਕਰੂਗੀ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਨਮ ਦਿਨ ਮਨਾਊਗੀ? ਖਾਲਿਸਤਾਨ ਮੁਰਦਾਬਾਦ ਕਹੂਗੀ? ਜਾਂ ਜਿਹੜੇ ਕਿਸਾਨ ਗਲਤ ਕਰ ਰਹੇ ਆਗੂ, ਉਹਨਾਂ ਦਾ ਵਿਰੋਧ ਕਰੂਗੀ? ਤਿੰਨ ਸਵਾਲ ਮੇਰੇ ਨੇ, ਚੌਥਾ ਸਵਾਲ ਤੁਸੀਂ ਪੁੱਛ ਲਿਓ ਉਹਨੂੰ।
ਨਹੀਂ ਨਹੀਂ, ਜਦੋਂ ਮੈਡਮ ਉਰੇ ਆਏ ਸੀ ਉਹਨਾਂ ਨੇ ਤੁਹਾਡੇ ਨਾਲ ਲੜਨਾ ਥੋੜੀ, ਸਵਾਲ ਹੀ ਕਰਨਾ ਸੀ ਉਹਨਾਂ, ਤੁਸੀਂ ਕਰਦੇ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਠੇਕਾ ਥੋੜੀ ਲਿਆ ਯਾਰ, ਅਸੀਂ ਆਪਣੇ ਕਰਮ ਕਰਕੇ ਪਹਿਲਾਂ ਉਹਨੂੰ ਸਵਾਲ ਮੱਥੇ ਲੱਗੀ ਆ ਕਿਸੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ
ਅਸੀਂ ਆਪਣੇ ਕੰਮ 'ਚ ਬਿਜੀ ਆ, ਅਸੀਂ ਕੀ ਲੈਣਾ? ਨਾ ਮੇਰੇ ਰਿਸ਼ਤੇਦਾਰ, ਨਾ ਮੇਰੇ ਦੋਸਤ, ਕੋਈ ਮਹਿਲਾ ਦੋਸਤ ਮਿੱਤਰ ਆ, ਨਾ ਕੋਈ ਆਪਣਾ ਰਿਸ਼ਤੇਦਾਰ ਆ, ਨਾ ਦੋ ਕੋਈ ਹੋਰ ਆਪਣਾ ਗਾਂਢੀ ਗੁਆਂਢੀ ਆ, ਮੈਂ ਨਾ ਜਾਣਦਾ ਨਾ ਬੁੱਝਦਾ।
ਬਿਲਕੁਲ।
ਜੇ ਫੇਮਸ ਲੈਣਾ ਚਾਹੁੰਦੇ ਆ, ਵੈਸੇ ਹੀ ਪ੍ਰਧਾਨ ਮੰਤਰੀ ਜਿੰਦਾਬਾਦ ਕਹਿ ਦੇਵੇ, ਫੇਮਸ ਹੋ ਜੂਗੀ ਆਪੇ ਉਹ।
ਨਹੀਂ, ਤੁਸੀਂ ਕਹਿੰਦੇ ਹੋ ਮੇਰੀ ਛੋਟੀ ਭੈਣ ਆ ਉਹ।
ਮੈਂ ਤਾਂ ਕਹਿਣਾ ਛੋਟੀ ਭੈਣ ਆ, ਮੈਂ ਮੈਂ ਜਾਣਦਾ ਹੀ ਨਹੀਂ ਉਹਨੂੰ ਯਾਰ। ਮੇਰੇ ਤਾਂ ਸਾਰੀ ਇੱਕ ਛੱਡ ਕੇ ਮੇਰੀ ਵਾਕਿਆ ਸਾਰੀ ਛੋਟੀ ਭੈਣ ਨੇ ਪੂਰੇ ਹਿੰਦੁਸਤਾਨ ਦੀਆਂ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਅਸੀਂ ਸਾਰੇ ਮਾਵਾਂ ਭੈਣਾਂ ਸਤਿਕਾਰ ਕਰਦੇ ਹਾਂ, ਲੇਕਿਨ ਬੀਬੀ ਨੇ ਵਿਰੋਧ ਕਰਨ ਦੇ ਕੀ ਤਰਕਾ ਅਧਿਕਾਰ ਕੀ ਆ ਉਹਦੇ ਕੋਲੇ?
ਅਧਿਕਾਰ ਬਿਲਕੁਲ,
ਕਿਉਂ ਆਈ ਆ ਉਹ? ਕਿਸਾਨ ਜਿਹੜੇ ਜਿਹੜੇ ਨਜਾਇਜ਼ ਤੰਗ ਕਰਦੇ ਆਗੂ, ਉਹ ਉਹਨਾਂ ਬਾਰੇ ਬੋਲੋ ਨਾ ਜਾ ਕੇ, ਜਿਹੜੇ ਰਾਹ ਰੋਕੇ ਹੋਏ ਨੇ। ਸਾਡੇ ਲੋਕ ਕਿੰਨੇ ਪਰੇਸ਼ਾਨ ਹੋ ਰਹੇ, ਕਿੰਨੀਆਂ ਫੈਕਟਰੀਆਂ ਨੁਕਸਾਨ ਹੋ ਰਿਹਾ, ਕਿੰਨੇ ਫਲੈਟਾਂ ਨੁਕਸਾਨ ਹੋ ਰਿਹਾ, ਲੋਕ ਜਾਣ ਨੂੰ ਕਿੰਨੇ ਨੁਕਸਾਨ ਹੋ ਰਿਹਾ, ਕਿੰਨਾ ਆਵਾਜਾਈ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਬੀਬੀ ਨੂੰ ਕਹੋ ਥੋੜ੍ਹਾ ਜਿਹਾ ਸਾਡਾ ਵਿਰੋਧ ਨਾ ਕਰੇ। ਜਿਹੜੇ ਕਿਸਾਨ ਅਖੌਤੀ ਕਿਸਾਨ ਨੇ, ਜਥੇਬੰਦੀ ਆਗੂ ਨੇ, ਉਹਨਾਂ ਦਾ ਵਿਰੋਧ ਕਰੇ ਬੀਬੀ, ਸਾਡਾ ਨਾ ਵਿਰੋਧ ਕਰੇ।
ਮੰਡ ਸਾਹਿਬ, ਜੇ ਤੁਹਾਡੇ ਨਾਲ ਬੈਠ ਕੇ ਉਹ ਸਵਾਲ ਜਵਾਬ ਕਰਨਾ ਚਾਹੁੰਦੇ, ਕਰੋਗੇ ਬੈਠ ਕੇ? ਬੈਠ ਕੇ ਜੀ।
ਨਹੀਂ ਨਹੀਂ, ਮੈਂ ਕੀ ਲੈਣਾ ਯਾਰ, ਉਹ ਕੋਈ ਡੀਜੀਪੀ ਲੱਗੀ ਹੋਈ ਆ ਉਹ?
ਹਾਂ ਹਾਂਜੀ, ਨਹੀਂ ਡੀਜੀਪੀ ਨਹੀਂ, ਆਮ ਬੰਦਾ ਸਵਾਲ ਕਰ ਸਕਦਾ ਤੁਹਾਨੂੰ।
ਮੈਂ ਨਹੀਂ ਨਹੀਂ, ਫਿਰ ਮੈਂ ਕੀ ਲੈਣਾ ਯਾਰ? ਮੈਂ ਮੇਰੇ ਮੈਂ ਕੀ ਚੀਜ਼ ਆ?
ਹਾਂਜੀ
ਮੈਂ ਕੋਈ ਐਮਪੀ ਲੱਗਿਆ, ਐਮਐਲਏ ਮੰਤਰੀ ਲੱਗਿਆ, ਮੈਂ ਕੀ ਲੈਣਾ ਯਾਰ?
ਬਿਲਕੁਲ ਬਿਲਕੁਲ
ਮੈਂ ਕੋਈ ਅਧਿਕਾਰ ਹੈ ਹੀ ਨਹੀਂ, ਪੋਸਟ 'ਚ ਹੀ ਨਹੀਂ ਹੈਗਾ।
ਬਿਲਕੁਲ ਬਿਲਕੁਲ, ਹਾਂਜੀ,
ਜੇ ਮੈਂ ਇੱਕ ਆਮ ਨਿਮਾਣਾ ਜਿਹਾ ਸਿੱਖ ਹਾਂ, ਆਮ ਸਨਾਤਨ ਲਈ ਅਸੀਂ ਕੰਮ ਕਰਦੇ ਹਾਂ, ਜੈ ਸ਼੍ਰੀ ਰਾਮ ਕਹਿੰਦੇ ਹਾਂ। ਪਹਿਲੀ ਗੱਲ ਹੈ, ਜੈ ਸ਼੍ਰੀ ਰਾਮ ਕਹੂਗੀ, ਭਾਰਤ ਮਾਤਾ ਜੈ ਕਹੂਗੀ ਉਹ?
ਜੈ ਸ਼੍ਰੀ ਰਾਮ ਕਹਿਣਗੇ ਜੀ, ਕਹਿਣਗੇ ਕਹਿਣਗੇ ਕਹਿਣਗੇ।
ਉਹ ਨਹੀਂ ਗੱਲ ਮੈਂ ਨਹੀਂ ਕਰਦਾ ਕਿਸੇ ਆਪਣੇ, ਮੈਂ ਬੀਬੀਆਂ ਨਾਲ ਤੋਂ ਦਸ ਫੁੱਟ ਦੂਰ ਹੀ ਰਹਿੰਦਾ ਹੁੰਦਾ। ਮੇਰਾ ਬੀਬੀ ਨਾਲ ਕੋਈ ਲੜਾਈ ਨਹੀਂ ਚੜਾਈ, ਮੇਰੇ ਤੋਂ ਕੀ ਲੈਣਾ ਉਹਨੇ?
ਓਕੇ ਜੀ,
ਦਿੱਲੀ ਜਾ ਕੇ ਕਰੇ ਜਾ ਕੇ ਲੋਕਾਂ ਨਾਲ ਜਿਹਨਾਂ ਨੇ ਕਰਨੀ ਉਹਨੇ।
ਮੇਰੇ ਨਾਲ ਤਾਂ ਬੀਬੀ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ ਬੀਬੀ ਨਾਲ ਗੱਲ ਕਰਨ ਦਾ।
ਅੱਜ ਦੋਰਾਹਾ ਵਿਖੇ ਪਹੁੰਚੇ ਹੋ, ਗਣੇਸ਼ ਉਤਸਵ ਮਨਾਇਆ, ਕੀ ਕਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਗਣੇਸ਼ ਉਤਸਵ ਬਹੁਤ ਲੱਖਾਂ ਲੋਕ ਆਏ ਆ, ਹਜ਼ਾਰਾਂ ਲੋਕ ਆ ਰਹੇ ਆ, ਬਹੁਤ ਖੁਸ਼ੀ ਆ, ਲੰਗਰ ਲੱਗ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੇਕ ਕੱਟ ਰਹੇ ਆ ਅਸੀਂ ਜਨਮ ਦਿਨ ਮਨਾ ਕੇ।
ਜਨਮ ਦਿਨ ਮਨਾ ਰਹੇ ਹੋ।
ਹਾਂ, ਸਾਰੇ ਦੋਰਾਹੇ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੇ ਉੱਥੇ ਗਏ ਨੇ ਨਾ ਥੋੜੇ ਥਾਣੇ ਬਾਹਰ ਬੈਠੇ ਧਰਨਾ ਲਾ ਕੇ, ਉਹ ਇੱਥੇ ਆ ਕੇ ਮਨਾਓ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਨਮ ਦਿਨ।
ਹਾਂਜੀ ਹਾਂਜੀ।
ਬੱਬਰ ਸ਼ੇਰ ਆ ਪ੍ਰਧਾਨ ਮੰਤਰੀ, ਸਨਾਤਨ ਲਈ ਕੰਮ ਕਰਦੇ ਆ ਰਹੇ ਆ।
ਕਾਂਗਰਸੀਆਂ ਨੇ ਧਰਨਾ ਲਾਇਆ ਪੈਲ ਵਿਖੇ, ਕਾਂਗਰਸੀਆਂ ਨੇ।
ਉਹਨਾਂ ਦੇ ਪਹਿਲਾਂ ਈਡੀ ਜਾਂਚ ਕਰਾਓ ਉਹਨਾਂ ਦੀ ਪਹਿਲਾਂ।
ਬਿਲਕੁਲ।
ਜਿਹੜੇ ਤੁਸੀਂ ਕਹਿੰਦੇ ਨਾ ਕਾਂਗਰਸੀਆਂ ਦੇ, ਪਹਿਲਾਂ ਈਡੀ ਜੇ ਖੰਨਾ ਦੇ ਜਿਹੜੇ ਏਰੀਏ ਦੇ ਐਮਐਲਏ ਨੇ ਪੁਰਾਣੇ ਰਹੇ, ਜਾਂ ਲੱਖਾ ਪੈਲ ਜਾਂ ਹੋਰ ਆ, ਬੰਤ ਦਮੁਰਜੀ ਦੇ ਪਰਚਾ ਹੋਇਆ ਪਹਿਲਾਂ ਹੀ, ਈਡੀ ਦਾ ਈਡੀ ਇਹਨਾਂ ਦੀ ਇਨਕੁਆਰੀ ਕਰੇ।
ਪੁਰਾਣੇ। ਹਾਂਜੀ,
ਇਹ ਦੁੱਧ ਧੋਤੇ ਨਹੀਂ ਹੈਗੇ, ਇਹ ਦੁੱਧ ਧੋਤੇ ਨਹੀਂ ਹੈਗੇ।
ਬਿਲਕੁਲ ਬਿਲਕੁਲ।
ਚਾਹੇ ਮੇਰੇ ਨਾਮ ਲੈ ਕੇ ਪੁੱਛ ਲਿਓ ਉਹਨੂੰ, ਤੁਸੀਂ ਦੁੱਧ ਧੋਤੇ ਹੈਗੇ ਹੋ? ਨਹੀਂ। ਇਹ ਅਕਾਲੀਆਂ ਨਾਲ ਸਾਂਢ ਗਾਂਠ ਆ ਇਹਨਾਂ ਦੀ, ਦੂਜੇ ਪਾਰਟੀ ਸਾਰਿਆਂ ਨਾਲ ਸਾਂਢ ਗਾਂਠ ਆ ਇਹਨਾਂ ਦੀ। ਇਹ ਈਡੀ, ਸੀਬੀਆਈ ਇਨਕੁਆਰੀ, ਸਾਰੇ ਘਪਲਿਆਂ ਦੀ ਇਨਕੁਆਰੀ ਕਰੇ ਇਹਨਾਂ ਦੀ, ਚਾਹੇ ਬੰਤ ਬੁਰਜੀ ਆ ਚਾਹੇ ਲੱਖਾ ਪੈਲ ਆ।
ਹੁਣ ਤੁਸੀਂ ਮੈਡਮ ਨਾਲ ਇੱਕ ਬੈਠ ਕੇ ਜੇ ਉਹ ਤੁਹਾਡੇ ਨਾਲ ਸਵਾਲ ਕਰਨਾ ਹੀ ਨਹੀਂ ਜੀ, ਬੰਦ ਆ ਜੀ।
ਵੀਰੇ ਮੈਂ ਕੀ ਲੈਣਾ, ਮੈਂ ਕੋਈ ਸੰਵਿਧਾਨਕ ਬਾਤ ਤੇ ਨਹੀਂ ਹੈਗਾ, ਮੈਂ ਕੋਈ ਵੀਡੀਓ ਲੱਗਿਆ ਯਾਰ ਵੀ ਪੰਚਾਇਤ ਦੀ ਗੱਲ ਕਰੂੰਗਾ, ਮੈਂ ਕੋਈ ਡੀਡੀਪੀਓ ਆ ਨਹੀਂ ਹੈਗਾ, ਮੈਂ ਕੋਈ ਜ਼ਿਲ੍ਹਾ ਮਾਲ ਅਫਸਰ ਆ ਨਹੀਂ ਹੈਗਾ, ਦੱਸੋ ਮੈਂ ਕੀ ਆ ਯਾਰ? ਇੱਕ ਅਸੀਂ ਇਨਸਾਨ ਆ, ਅਸੀਂ ਸਨਾਤਨ ਦੀ ਗੱਲ ਕਰਦੇ ਆ, ਦੇਸ਼ ਵਿਰੋਧੀ ਦੇ ਖਿਲਾਫ ਲੜਾਈ ਲੜਦੇ ਪਏ ਆ। ਬੀਬੀ ਨੇ ਗੱਲਾਂ ਸਾਡੀਆਂ ਗੱਲਾਂ ਮੰਨਣੀਆਂ ਨਹੀਂ ਹੈਗੀਆਂ, ਪ੍ਰੋਬਲਮ ਇਹ ਆ। ਨਾਲੇ ਬੀਬੀ ਦਾ ਸਾਡੇ ਨਾਲ ਅਧਿਕਾਰ ਖੇਤਰ ਵੀਰੇ ਬਣਦਾ ਨਹੀਂ ਹੈਗਾ। ਸਾਡੀ ਛੋਟੀ ਭੈਣ ਆ ਉਹ, ਉਹਨੂੰ ਉਮਰ ਲੰਬੀ ਬਖਸ਼ੇ ਪਰਮਾਤਮਾ, ਦਿਨ ਦੁਗਣੀ ਰਾਤ ਚੌਗਣੀ ਕਰੇ, ਪਰਿਵਾਰ ਤਰੱਕੀ ਕਰੇ ਉਹ ਬਸ। ਆਪਾਂ ਦੇਖ
ਕਸ਼ਮੀਰ ਗਿਰੀ ਜੀ, ਅੱਜ ਦੋਰਾਹਾ ਵਿਖੇ ਆਏ ਹੋ, ਕੀ ਕਹੋਗੇ ਜੀ?
ਸਾਨੂੰ ਤਾਂ ਵੀਹ ਸਾਲ ਹੋ ਗਏ ਇੱਥੇ ਭੰਡਾਰਾ ਆਯੋਜਿਤ ਕਰਦੇ ਨੂੰ। ਸਾਹਮਣੇ ਜਿਹੜਾ ਸਾਹਮਣੇ ਭੰਡਾਰਾ ਉਹ ਆਪਣੇ ਹੀ ਲੱਗਿਆ ਹੋਇਆ। ਵੀਹ ਸਾਲ ਤੋਂ ਇੱਥੇ ਹਰ ਗਣਪਤੀ ਉਤਸਵ ਤੇ ਆਪਣੇ ਭੰਡਾਰੇ ਹੁੰਦੇ ਆ। ਅੱਜ ਵਿਸ਼ੇਸ਼ ਰੂਪ ਦੇ ਵਿੱਚ ਜੋ ਮੋਦੀ ਜੀ ਦਾ ਜਨਮ ਦਿਨ ਆ, ਉਹ ਮਨਾਵਾਂਗੇ।
ਬੀਬੀ ਤੁਹਾਡੇ ਚੈਨਲ ਰਾਹੀਂ ਤੁਸੀਂ ਵੀ ਸ਼ਾਇਦ ਪੁੱਛਣੀ, ਦੋਰਾਹਾ ਨਹੀਂ ਬਣਨ ਦੇਵਾਂਗੇ। ਕੀ ਗੱਲ ਦੋਰਾਹਾ ਉਹਦੇ ਉਹਦੇ ਕਿਸੇ ਦੇ ਕਿਹਦੀ ਜ਼ਗੀਰ ਆ ਦੋਰਾਹਾ?
ਹਾਂਜੀ ਹਾਂਜੀ, ਬਿਲਕੁਲ।
ਕਿਸੇ ਪਿਓ ਦੀ ਜ਼ਗੀਰ ਨਹੀਂ ਦੋਰਾਹਾ। ਜਿੱਥੇ ਦੋਰਾਹਾ ਗਵਾਂਢੀ 'ਚ ਜਾ ਕੇ ਆਉਂਗਾ, ਇਹ ਮਤ ਸੋਚੇ, ਇਹ ਹੰਕਾਰ ਨਾ ਪਾਲਣ ਇਹ ਲੋਕ, ਇਹ ਹਰਾ ਪਟਕਾ ਪਾ ਕੇ ਹੰਕਾਰ, ਜਿਹੜਾ ਹੰਕਾਰ ਛੱਡ ਦੇਣ।
ਹਾਂਜੀ ਹਾਂਜੀ,
ਪਰਮਾਤਮਾ ਦੇ ਅਸੀਂ ਇੱਕ ਛੋਟੇ ਕੀੜੇ ਆ ਪਾਲੇ ਹੋਏ ਪਰਮਾਤਮਾ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ ਸਾਰੇ ਭਰਾਵਾਂ ਰਲ ਮਿਲ ਕੇ ਰਹਿ ਰਹੇ ਹਾਂ। ਬੀਬੀ ਤੋਂ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦੀ, ਅਸੀਂ ਤੋੜਨ ਵਾਲਿਆਂ 'ਚ ਨਹੀਂ। ਅਸੀਂ ਲੈਣਾ ਕੀ ਨਾਲੇ ਗੱਲਬਾਤ ਕਰਕੇ ਯਾਰ ਬੀਬੀ ਤੋਂ, ਸਾਡੇ ਕੋਲ ਹੋਰ ਮੁੱਦੇ ਥੋੜ੍ਹੇ ਆ।
ਬੀਬੀ ਨੂੰ ਕੀ ਮੈਸੇਜ ਦੋਗੇ ਭੈਣ ਨੂੰ ਆਖਰ, ਛੋਟੀ ਭੈਣ ਆ ਤੁਹਾਡੀ, ਕੀ ਮੈਸੇਜ ਦੋਗੇ?
ਉਹ ਆਪਣੇ ਉਹਨੂੰ ਸੁਮੱਤ ਬਖਸ਼ੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਬਸ।
ਜੇ ਦੋਰਾਹਾ ਵਿਖੇ ਗੁਰਸਿਮਰਨ ਸਿੰਘ ਮੰਡ ਆਇਆ ਸੀ, ਤੁਹਾਨੂੰ ਵੀ ਪੁਲਿਸ ਨੇ ਨਜ਼ਰਬੰਦ ਕਰਤਾ, ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਵੀਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਨਜ਼ਰਬੰਦ ਮੈਨੂੰ ਇਸ ਕਰਕੇ ਕੀਤਾ ਕਿ ਮੰਡ ਸਾਹਿਬ ਨੇ ਇੱਕ ਮੇਰੇ ਤੇ ਕੰਪਲੇਂਟ ਦਿੱਤੀ ਹੋਈ ਸੀਗੀ ਜੀ। ਮੈਂ ਪਹੁੰ- ਪਹਿਲਾਂ ਪਹੁੰਚੀ, ਮੈਂ ਉਹਨਾਂ ਦੇ ਦਸ ਵਜੇ ਦਾ ਟਾਈਮ ਸੀ, ਮੈਂ ਵੇਟ ਕਰਕੇ ਕਰਨ ਗਈ ਸੀ, ਮੈਂ ਇਕੱਲੀ ਗਈ ਸੀ। ਅਗਰ ਅਸੀਂ ਉਹਨਾਂ ਦਾ ਕੋਈ ਵਿਰੋਧ ਜਾਂ ਕੁਝ ਹੋਰ ਕਰਨਾ ਹੁੰਦਾ ਤਾਂ ਅਸੀਂ ਪੂਰੀ ਆਪਣੀ ਜਥੇਬੰਦੀ ਲੈ ਕੇ ਜਾਂਦੀ। ਮੈਂ ਪੰਜਾਬ ਪ੍ਰਧਾਨ ਆ ਕਿਸਾਨਾਂ ਵੱਲੋਂ। ਤਾਂ ਉਸ ਟਾਈਮ ਮੈਂ ਇਕੱਲੀ ਗਈ ਹਾਂ ਸਿਰਫ ਉਹਨਾਂ ਨੂੰ ਇਹ ਪੁੱਛਣ ਦੇ ਲਈ ਵੀ ਭਾਈ ਤੁਸੀਂ ਸਾਡੇ ਕਿਸਾਨਾਂ ਬਾਰੇ ਇੰਨਾ ਗਲਤ ਕਿਉਂ ਬੋਲਦੇ ਹੋ। ਤੇ ਦੂਸਰੇ ਨੰਬਰ ਤੇ ਜਦ ਨੂੰ ਮੈਂ ਉੱਥੇ ਗਈ ਤਾਂ ਪੁਲਿਸ ਨੇ ਮੈਨੂੰ ਇਹ ਕਹਿਤਾ ਕਿ ਮੈਡਮ ਤੁਹਾਡੇ ਅਗੇਂਸਟ ਇੱਕ ਦਰਖਾਸਤ ਆ ਵੀ ਤੁਸੀਂ ਉਹਦੇ ਸੰਬੰਧ 'ਚ ਥਾਣੇ ਚੱਲੋ। ਚਲੋ ਉਹਨਾਂ ਨੇ ਮੈਂ ਮਤਲਬ ਮੈਨੂੰ ਮੇਰੇ ਦਫ਼ਤਰ 'ਚ ਲਿਆ ਕੇ ਉਸ ਤੋਂ ਬਾਅਦ ਨਜ਼ਰਬੰਦ ਕਰਤਾ।
ਮੈਡਮ, ਉਹ ਤੁਹਾਨੂੰ ਬੋਲ ਕੇ ਗਿਆ, ਇੱਕ ਪਾਸੇ ਤਾਂ ਉਹ ਕਹਿੰਦਾ ਮੇਰੀ ਛੋਟੀ ਭੈਣ ਆ, ਇੱਕ ਪਾਸੇ ਉਹ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ, ਇਹਦੇ ਬਾਰੇ ਕੀ ਕਹੋਗੇ?
ਵੀਰੇ ਜੇ ਉਹ ਮੈਨੂੰ ਜਾਣਦਾ ਨਹੀਂ, ਫਿਰ ਮੇਰੇ ਤੇ ਦਰਖਾਸਤ ਕਾਹਤੇ ਦਿੱਤੀ ਹੋਈ ਆ?
ਠੀਕ ਆ ਨਾ? ਜੇ ਇੱਕ ਆਪਾਂ ਉਸ ਬੰਦੇ ਨੂੰ ਜਿਹਨੂੰ ਆਪਾਂ ਜਾਣਦੇ ਹੀ ਨਹੀਂ, ਜਿਹਦੇ ਬਾਰੇ ਉਹ ਮੈਨੂੰ ਕਹਿੰਦਾ ਫੇਮਸ ਹੋਣ ਨੂੰ ਫਿਰਦੇ ਆ, ਤਾਂ ਫੇਮਸ ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ ਵੀ ਜਿਹਨੇ ਫੇਮਸ ਹੋਣਾ, ਮੈਂ ਸ਼ਹਿਰ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰ ਰਹੀ ਹਾਂ ਤੇ ਉਹਦੀ ਕੀ ਦੇਣ ਆ ਤੇ ਮੇਰੀ ਇਹ ਦੇਣਾ, ਉਹ ਮੇਰੇ ਹਲਕੇ 'ਚ ਆ ਕੇ ਪੁੱਛ ਲਵੇ, ਅਸੀਂ ਲੁਧਿਆਣੇ 'ਚ ਜਾ ਕੇ ਪੁੱਛ ਲੈਂਦੇ ਉਹਦੇ ਆਂਢੀ ਗੁਆਂਢੀਆਂ ਤੋਂ ਵੀ ਇਹਦੀ ਕੀ ਦੇਣ ਆ, ਦੱਸ ਦੇਵੇ, ਠੀਕ ਆ ਨਾ? ਤੇ ਮੇਰੀ ਆ ਕੇ ਮੇਰੇ ਸ਼ਹਿਰ 'ਚੋਂ ਪੁੱਛ ਲਵੇ ਵੀ ਮੇਰੀ ਪਿਛਲੇ ਅਠਾਰਾਂ ਸਾਲ ਤੋਂ ਕੀ ਦੇਣ ਆ ਸ਼ਹਿਰ ਨੂੰ।
ਮੈਡਮ, ਉਹਦਾ ਸਵਾਲ ਉਹਨੇ ਕਿਹਾ, ਕਹਿੰਦਾ ਵੀ ਕਿਸੇ ਦੇ ਬਾਪ ਦੀ ਜਗੀਰ ਨਹੀਂ ਦੋਰਾਹਾ, ਵੀ ਮੈਂ ਉਹਦੇ ਗੁਆਂਢ 'ਚ ਵੀ ਆਉਂਗਾ ਵੀ ਤਾਂ ਵੀ ਰੋਕ ਨਹੀਂ ਸਕਦੀ ਉਹ।
ਵੀਰੇ, ਇਹ ਗੱਲ ਨਾ ਮੈਂ ਐਗਰੀ ਆ, ਮੇਰੇ ਬਾਪ ਦੀ ਜ਼ਕੀਰ ਨਹੀਂ ਆ ਦੋਰਾਹਾ, ਪਰ ਮੈਂ ਇਹ ਚੀਜ਼ ਕਹਿਣੀ ਆ ਵੀ ਜੇ ਤੂੰ ਸਾਡੇ ਖਿਲਾਫ ਬੋਲੇਗਾ, ਸਾਡੇ ਕਿਸਾਨਾਂ ਖਿਲਾਫ ਬੋਲੇਗਾ ਜਾਂ ਸਾਨੂੰ ਮਤਲਬ ਗਲਤ ਟਿੱਪਣੀ ਕਰੇਗਾ। ਸੈਕੰਡਲੀ ਉਹ ਕਹਿੰਦਾ ਵੀ ਮੈਂ ਗੁਰਜੋਤ ਨਾਲ ਗੱਲ ਇਸ ਉਦੋਂ ਕਰੂੰਗਾ ਜਦੋਂ ਉਹ ਕਹੂਗੀ ਮੋਦੀ ਜਿੰਦਾਬਾਦ ਖਨੀ ਹੋਰ ਕੋਈ ਚੀਜ਼, ਪਰ ਮੈਂ ਮੈਂ ਮੋਦੀ ਜਿੰਦਾਬਾਦ ਕਿਉਂ ਕਹਾਂ? ਠੀਕ ਆ, ਮੋਦੀ ਨੇ ਮੇਰੇ ਪੰਜਾਬ ਦਾ ਇੰਨਾ ਘਾਣ ਮਾਰਿਆ ਪਿਆ। ਹਾਂ, ਮੈਂ ਹਿੰਦੁਸਤਾਨ ਜਿੰਦਾਬਾਦ ਜ਼ਰੂਰ ਕਹੂੰਗੀ।
ਨਹੀਂ ਮੈਡਮ, ਉਹਨੇ ਕਿਹਾ ਸੀ ਵੀ ਅੱਜ ਨਰਿੰਦਰ ਮੋਦੀ ਦਾ ਜਨਮ ਦਿਨ ਆ, ਵੀ ਉਹਦੇ ਕੇਕ ਕੱਟਣਗੇ ਮੈਡਮ, ਉਹਦੇ ਬਾਰੇ ਕਹਿੰਦਾ ਸੀ ਉਹ ਵੀ ਉਹਨਾਂ ਨੂੰ।
ਵੀਰ ਜੀ, ਮੈਂ ਕਿਉਂ ਕੱਟਾਂ? ਨਰਿੰਦਰ ਮੋਦੀ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ, ਠੀਕ ਹੈ? ਜਿਹੜੇ ਅਸੀਂ ਬਾਰਡਰਾਂ 'ਤੇ ਬੈਠੇ ਹਾਂ, ਪਿਛਲੇ ਦੋ ਤਿੰਨ ਸਾਲਾਂ ਤੋਂ ਧੱਕੇ ਖਾ ਰਹੇ ਹਾਂ, ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਤਾਂ ਨਰਿੰਦਰ ਮੋਦੀ ਦਾ ਵੀ ਕੇਕ ਕੱਟ ਲਾਂਗੇ, ਸਾਨੂੰ ਕੀ ਆਪੱਤੀ ਆ? ਜੇ ਉਹ ਸਾਡੇ ਪੰਜਾਬ ਦਾ ਭਲਾ ਸੋਚੂਗਾ, ਜਿਹੜਾ ਬੰਦਾ ਸਾਡੇ ਪੰਜਾਬ ਦੀ ਗੱਲ ਕਰੂਗਾ, ਅਸੀਂ ਉਹਦੇ ਬਾਰੇ ਮਾੜਾ ਥੋੜ੍ਹੀ ਕਹਾਂਗੇ ਫਿਰ।
ਨਹੀਂ, ਜੇ ਮੰਡ ਸਾਹਿਬ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਨ ਨੂੰ ਤਿਆਰ ਨੇ, ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ, ਉਹ ਜਵਾਬ ਦੇਣ ਨੂੰ ਤਿਆਰ ਨੇ, ਤਾਂ ਬੈਠੋਗੇ ਉਹਨਾਂ?
ਵੀਰੇ, ਹੁਣ ਜਿਹੜੀ ਦਰਖਾਸਤ ਦਿੱਤੀ ਆ ਉਹਦੇ ਸੰਬੰਧ 'ਚ ਜਦੋਂ ਉਹਨਾਂ ਨਾਲ ਬੈਠਾਂਗੇ ਹੀ, ਫਿਰ ਦੇਖ ਕੇ ਕਰ ਲਾਂਗੇ ਗੱਲ ਜਿਹੜੀ ਕਰਨ ਵਾਲੀ ਹੋਊਗੀ। ਹਾਂਜੀ।
ਅਸੀਂ ਮੰਡ ਨੂੰ ਕਿਹਾ ਸੀ ਬੈਠ ਕੇ ਮੰਡ ਸਾਹਿਬ ਤੁਹਾਡੀ ਗੱਲਬਾਤ ਕਰਾ ਦਿੰਦੇ ਆ ਬੈਠ ਕੇ, ਵੀ ਮੈਡਮ ਤੁਹਾਨੂੰ ਸਵਾਲ ਕਰ ਲੈਂਦੇ ਆ। ਉਹ ਕਹਿੰਦਾ ਲੇਡੀਜ਼ ਕੱਪੜੇ ਪਾੜ ਕੇ ਖੜ ਜਾਂਦੀਆਂ, ਵੀ ਕੀ ਕਰਾਂਗੇ ਉੱਥੇ?
ਉਹਨੂੰ ਪਹਿਲਾਂ ਤਾਂ ਆਪਣੀ ਦਾੜੀ ਦੀ, ਆਪਣੀ ਪੱਗ ਦੀ ਰਿਸਪੈਕਟ ਕਰਨੀ ਚਾਹੀਦੀ ਆ ਔਰ ਇੱਕ ਔਰਤ ਜਾਤ ਦੀ ਰਿਸਪੈਕਟ ਕਰਨੀ ਚਾਹੀਦੀ ਆ, ਹਨਾ? ਉਹਦੀ ਕਿੰਨੀ ਕੁ ਤੁਸੀਂ ਆਪ ਦੇਖੋ ਵੀ ਮਾਨਸਿਕਤਾ ਕਿੰਨੀ ਕੁ ਵਧੀਆ ਹੋਊਗੀ ਇੱਕ ਲੇਡੀਜ਼ ਦੇ ਲਈ ਜਾਂ ਸਮਾਜ ਲਈ, ਤਾਂ ਆਪਾਂ ਨੂੰ ਪਤਾ ਹੀ ਆ ਉਹ ਕਿੰਨਾ ਕੁ ਸ ਚੰਗਾ ਸੋਚ ਰਿਹਾ ਜਾਂ ਸਿੱਖਾਂ ਲਈ ਜਾਂ ਪੰਜਾਬੀਆਂ ਲਈ। ਤਾਂ ਜਿਹੜਾ ਲੇਡੀਜ਼ ਨੂੰ ਇੰਨੀ ਕੁ ਗਿਰੀ ਹੋਈ ਮਾਨਸਿਕਤਾ ਨਾਲ ਸੋਚ ਰਿਹਾ, ਉਹ ਬੰਦੇ ਦਾ ਕਿੱਡੀ ਕੁ ਲੈਵਲ ਹੋਊਗਾ ਆਪਾਂ ਦੇਖ ਹੀ ਸਕਦੇ ਹਾਂ। ਪਰ ਉਹਨੂੰ ਇੱਥੇ ਇਹ ਚੀਜ਼ ਕਹਿਣਾ ਚਾਹੁੰਦੇ ਹਾਂ ਵੀ ਹਰ ਇੱਕ ਰਿਸਪੈਕਟ, ਲੇਡੀਜ਼ ਦੀ ਰਿਸਪੈਕਟ ਹੁੰਦੀ ਆ। ਬਾਬੇ ਨਾਨਕ ਨੇ ਵੀ ਕਿਉਂ ਆਖਿਆ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਉਹਨੂੰ ਮਤਲਬ ਇਹ ਚੀਜ਼ ਦੇਖਣੀ ਚਾਹੀਦੀ ਆ ਵੀ ਉਹਦੀ ਭੈਣ ਵੀ ਇੱਕ ਲੇਡੀਜ਼ ਆ, ਸਮਾਜ ਦੇ ਵਿੱਚ ਵੀ ਕੁੜੀਆਂ ਨੇ, ਠੀਕ ਆ ਨਾ, ਉਹਦੀ ਘਰ ਵਾਲੀ ਵੀ ਇੱਕ ਲੇਡੀਜ਼ ਆ, ਕਿ ਜੇ ਉਹ ਇਹ ਚੀਜ਼ਾਂ ਕਹਿੰਦਾ ਵਾ ਤਾਂ ਉਹ ਮਤਲਬ ਇਹ ਲੇਡੀਜ਼ ਨੂੰ ਉਹ ਇਹੀ ਨਿਗਾਹ ਨਾਲ ਦੇਖਦਾ ਵੀ ਲੇਡੀਜ਼ ਇਹੀ ਕੰਮ ਕਰਦੀਆਂ ਨੇ। ਅਤੇ ਅਸੀਂ ਇੱਕ ਮਤਲਬ ਰਿਸਪੈਕਟੇਬਲ ਵੂਮੈਨ ਆ ਮੈਂ, ਤਾਂ ਉਹ ਇਹ ਚੀਜ਼ ਕਹਿੰਦਾ ਵਾ ਮੇਰੇ ਦਫ਼ਤਰ ਦੇ ਵਿੱਚ ਹਰ ਰੋਜ਼ ਇੱਕ ਤੋਂ ਲੈ ਕੇ ਪੰਜ ਤੱਕ, ਛੇ ਸੱਤ ਇੱਦਾਂ ਦੇ ਮੇਰੇ ਹਮ ਉਹਦੇ ਵਿੱਚ ਦਫ਼ਤਰ ਦੇ ਵਿੱਚ ਜਾ ਕੇ ਫੈਸਲੇ ਹੁੰਦੇ ਨੇ, ਠੀਕ ਹੈ। ਮੈਂ ਮਤਲਬ ਹਰ ਸਮਾਜ ਦੇ ਵਿੱਚ ਵਿਚਰਦੀ ਹਾਂ, ਮਤਲਬ ਚੰਗੇ ਹਰ ਇੱਕ ਪਰਿਵਾਰ ਦੇ ਨਾਲ ਮੇਰੇ ਰਿਲੇਸ਼ਨਸ ਨੇ, ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਅਸੀਂ ਇਸ ਖੱਚ ਦੇ ਨਾਲ ਐਦਾਂ ਦੀ ਹਰਕਤ ਕਰਾਂਗੇ। ਅਸੀਂ ਤਾਂ ਉਹਦੇ ਨਾਲ ਸਿਰਫ ਇੱਕ ਸਵਾਲ ਕਰਨਾ ਕਿ ਮੈਂ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਵੀ ਭਾਈ ਤੁਸੀਂ ਸਾਡੇ ਕਿਸਾਨਾਂ ਬਾਰੇ ਇੰਨਾ ਵਿਰੋਧ ਨਾ ਕਰੋ, ਨਾ ਇੱਦਾਂ ਗਲਤ ਬੋਲੋ, ਤੁਸੀਂ ਇੱਕ ਪੰਜਾਬੀ ਭਰਾ ਹੋ, ਠੀਕ ਆ, ਤੁਹਾਡੇ ਸਿਰ 'ਤੇ ਵੀ ਪੱਗ ਆ। ਹਾਂਜੀ
ਮੈਡਮ, ਉਹ ਨਾ ਕਹਿੰਦੇ ਵੀ ਇੱਕੀ ਸਾਲ ਹੋ ਗਏ ਸਾਨੂੰ ਉਰੇ ਆਉਂਦਿਆਂ ਨੂੰ, ਇੱਕੀ ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ, ਵੀ ਦੋਰਾਹੇ ਤਾਂ ਅਸੀਂ ਕਿਸੇ ਦਾ ਥੋੜ੍ਹੀ ਹੈ, ਦੋਰਾਹਾ ਸ਼ਹਿਰ ਅਸੀਂ ਆ ਸਕਦੇ ਹਾਂ ਉਰੇ।
ਬਿਲਕੁਲ ਵੀਰੇ, ਮੈਂ ਕਹਿਣੀ ਆ ਵੀ ਉਹ ਆ ਸਕਦੇ ਨੇ, ਪਰ ਮੈਂ ਇਹ ਕਹਿਣੀ ਆ ਵੀ ਆ ਕੇ ਤੁਸੀਂ ਕੋਈ ਭੜਕਾਊ ਗੱਲ ਨਾ ਕਰੋ, ਠੀਕ ਆ, ਰਿਸਪੈਕਟਲੀ ਗੱਲ ਕਰੋ, ਠੀਕ ਆ। ਜਿੱਦਾਂ ਵੀ ਹੁਣ ਸਾਡੇ ਕਿਸਾਨ ਭਰਾ ਨੇ, ਹੁਣ ਉਹਨਾਂ ਬਾਰੇ ਨਾ ਹੁਣ ਮੀਡੀਆ 'ਚੋਂ ਕਿੰਨਾ ਕੁਝ ਬੋਲ ਕੇ ਗਏ ਨੇ ਕਿਸਾਨ ਬਾ ਕਿਸਾਨਾਂ ਬਾਰੇ, ਹੈ ਨਾ? ਤਾਂ ਮੈਂ ਇਹ ਚੀਜ਼ਾਂ ਕਹਿੰਦੀ ਆ ਵੀ ਉਹ ਇਹ ਗੱਲਾਂ ਨਾ ਕਰੋ, ਆ ਕੇ ਭੜਕਾਊ ਗੱਲਾਂ ਨਾ ਕਰੋ। ਆਓ, ਮੋਸਟ welcome, ਅਸੀਂ ਖੁਦ welcome ਕਰਾਂਗੇ। ਸਾਡਾ ਕਿਹੜਾ ਕੋਈ ਵਿਰੋਧੀ ਪਾਰਟੀ ਦਾ ਨੇਤਾ ਵਾ ਜਾਂ ਕੋਈ ਉਹ ਸਾਡਾ ਉਹਦੇ ਨਾਲ ਕੋਈ ਕੰਪੀਟੀਸ਼ਨ ਆ, ਜਾਂ ਅਸੀਂ ਉਹਦੇ ਅਗੇਂਸਟ ਕੋਈ ਇਲੈਕਸ਼ਨਾਂ ਲੜਨੀਆਂ ਨੇ, ਜਾਂ ਉਹ ਮਤਲਬ ਕੋਈ ਬਹੁਤ ਵੱਡਾ ਸੈਲੀਬ੍ਰਿਟੀ ਆ, ਜਾਂ ਅਸੀਂ ਵੀ ਉਹਦੇ ਖਿਲਾਫ ਬੋਲ ਕੇ ਫੇਮਸ ਹੋਣਾ ਆ, ਹੈ ਨਾ? ਉਹ ਇੱਕ ਆਮ ਬੰਦਾ ਵਿਚਾਰਾ, ਉਹ ਤਾਂ ਆਪ ਸਿਕਿਉਰਿਟੀ ਲੈਂਦਾ ਫਿਰਦਾ, ਠੀਕ ਨਹੀਂ? ਸਾਡੀਆਂ ਸਰਕਾਰ ਬਸ ਇੱਕ ਸਿਕਿਉਰਿਟੀ ਦੇ ਮਾਰੇ ਉਹ ਡਰਾਮਾ ਕਰ ਦਿੰਦਾ, ਉਹਨੂੰ ਸਿਕਿਉਰਿਟੀ ਮਿਲ ਜਾਂਦੀ ਆ।